SGPC ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ ਐਡਵੋਕੇਟ Harjinder Singh Dhami ਹੋਰਾਂ ਨੇ। ਹੁਣ ਉਹਨਾਂ ਨੇ ਮੀਡੀਆ ਨੂੰ ਮੁਖਾਤਬ ਹੁੰਦਿਆਂ ਗੱਲ ਕਹਿ ਦਿੱਤੀ ਹੈ ਕਿ ਇਹ ਗੱਲ ਤਾਂ ਪੱਕੀ ਹੈ ਕਿ ਉਹ ਫੈਸਲਾ ਜਿਹੜਾ ਅਸਤੀਫਾ ਦਿੱਤਾ ਹੋਇਆ ਸੀ ਉਹ ਵਾਪਸ ਨਹੀਂ ਲੈਣਗੇ। ਉਹਨਾਂ ਨੂੰ ਜਦੋਂ ਸਵਾਲ ਕੀਤਾ ਗਿਆ ਕਿ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਮਨਾ ਰਹੀ ਹੈ, ਚਾਹੇ ਉਹ ਬਾਗੀ ਧੜਾ ਹੋਵੇ ਜਾਂ ਫਿਰ ਸੁਖਬੀਰ ਸਿੰਘ ਬਾਦਲ ਪੱਖੀ ਧੜਾ ਹੋਵੇ, ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਤੁਹਾਨੂੰ ਅਪੀਲ ਕਰ ਚੁੱਕੇ ਨੇ, ਤਾਂ ਉਹਨਾਂ ਦਾ ਸਪਸ਼ਟ ਜਵਾਬ ਸੀ ਕਿ ਮੈਂ ਉਹਨਾਂ ਦਾ ਸਤਿਕਾਰ ਕਰਦਾ ਜਿਹੜੇ ਮੇਰੇ ਤੇ ਭਰੋਸਾ ਕਰਦੇ ਨੇ, ਪਰ ਮੈਂ ਅਸਤੀਫੇ ਵਾਲਾ ਫੈਸਲਾ ਵਾਪਸ ਨਹੀਂ ਲਵਾਂਗਾ, ਇਹ ਗੱਲ ਪੱਕੀ ਹੈ। ਇਸ ਤੋਂ ਇਲਾਵਾ ਐਡਵੋਕੇਟ Harjinder Singh Dhami ਨੇ ਕੀ ਕਿਹਾ ਉਹ ਵੀ ਤੁਹਾਨੂੰ ਸੁਣਾਉਣੇ ਆ। ਦਰਅਸਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕਰਨ ਲਈ ਪੁੱਜੇ ਸਨ। ਉਹਨਾਂ ਨੂੰ ਮੁਲਾਕਾਤ ਕਰਨ ਤੋਂ ਬਾਅਦ ਐਡਵੋਕੇਟ Harjinder Singh Dhami ਜੋ ਬੋਲੇ ਨੇ ਉਹ ਅਸੀਂ ਤੁਹਾਡੇ ਨਾਲ ਬਿਆਨ ਸਾਂਝਾ ਕਰ ਰਹੇ ਹਾਂ।
ਅਸਤੀਫਾ ਵਾਪਸ ਲੈਣ ਲਈ ਕਿਹਾ, ਫਿਰ ਉਹਨਾਂ ਹਾਲਾਤਾਂ ਦੇ ਵਿੱਚ।
ਚਲੋ ਫਿਰ ਮੈਂ ਸੋਚੂੰਗਾ, ਫਿਰ ਮੈਂ ਵਾਪਸ ਤਾਂ ਮੈਂ ਲੈਣਾ ਨਹੀਂਗਾ, ਇਹ ਤਾਂ ਪੱਕੀ ਗੱਲ ਆ।
ਪਰ ਪ੍ਰਧਾਨ ਜੀ, ਇਹ ਗੱਲਬਾਤ ਤੁਹਾਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਿਹੜੀ ਆ ਕਿ ਕੀਤੀਆਂ ਜਾ ਰਹੀਆਂ, ਰਿਹਾਇਸ਼ ਤੇ ਪਹੁੰਚੇ ਸਰ ਬਿਕਰਮ ਮਜੀਠੀਆ ਵੀ ਜੀ, ਕੀ ਗੱਲਬਾਤ ਹੋਈ?
ਪੰਜ ਮੈਂਬਰੀ ਕਮੇਟੀ ਵੀ ਪਹੁੰਚੀ, ਸਿੰਘ ਸਾਹਿਬ giani raghbir singh ਵੀ ਪਹੁੰਚੇ।
ਫੋਟੋ ਕਰਨੀ ਯਾਰ, ਜਸਕਰਨ, ਫੋਟੋ ਕਰਨੀ ਹੈ।
ਚਲੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜਿਹੜੇ ਮੇਰੇ ਤੇ ਯਕੀਨ ਕਰਦੇ ਆ, ਪਰ ਮੈਂ ਜਿਹੜਾ ਬੇਨਤੀ ਕਹੀ ਆ ਇਹ ਕਿਉਂਕਿ ਮੈਂ ਤਾਂ ਦੇ ਚੁੱਕਾ ਅਸਤੀਫਾ, ਇਹ ਹੁਣ ਵਰਕਿੰਗ ਕਮੇਟੀ ਆਪਣੇ ਐਗਜ਼ੈਕਟਿਵ ਕਮੇਟੀ ਦੇਖੂਗੀ SGPC ਦੀ ਕੀ ਕਰਨਾ ਉੱਤੇ।
ਪਰ ਪ੍ਰਧਾਨ ਜੀ, ਹੁਣ ਚਰਚਾਵਾਂ ਇਹ ਵੀ ਉੱਠਦੀਆਂ ਕਿ ਇਹ ਜਥੇਦਾਰ ਦੀ ਵੀ ਕੁਰਸੀ ਜਿਹੜੀ ਖਾਲੀ ਹੋ ਸਕਦੀ ਹੈ, ਜੋ ਚਰਚਾਵਾਂ ਨੇ।
ਹਾਂ ਬਸ ਪ੍ਰਧਾਨ ਜੀ,
ਉਹ ਚਰਚਾ ਕਾਹਨੂੰ ਐਵੇਂ ਕਰੀ ਜਾਂਦੇ, ਜਿਹੜੀ ਗੱਲ ਹੀ ਨਹੀਂ ਉਹਨੂੰ ਆਪਾਂ ਚਰਚਾ ਬਣਾ ਲੈਨੇ, ਕੋਈ ਚਰਚਾ ਨਹੀਂ ਇਦਾਂ ਦੀ, ਕੋਈ ਗੱਲ ਨਹੀਂ।
ਨਹੀਂ, ਕੋਈ ਗੱਲ ਆ ਰਹੀ ਹੈ ਜੀ, ਜੋ ਜੀ ਖਲੋ ਕੇ ਦੱਸ ਦਿਓ।
ਫਾਰਮਲ
ਪ੍ਰਧਾਨ ਜੀ, ਅਸਤੀਫੇ ਨੂੰ ਲੈ ਕੇ ਕੀ ਹੋਣਾ?
ਸੱਚਖੰਡ ਨਮਸਕਾਰ ਕਰਨ ਆਇਆ ਸੀ ਤੇ ਮੈਂ ਸਿੰਘ ਸਾਹਿਬ ਕੋ ਮੇਰਾ ਫਰਜ਼ ਵੀ ਬਣਦਾ।
ਜੀ।
ਪਰ ਸਿੱਖ ਕੌਮ
ਗਿਆਨੀ
ਸਿੰਘ ਸਾਹਿਬ, ਪ੍ਰਧਾਨ ਜੀ, ਅਸਤੀਫੇ ਨੂੰ ਲੈ ਕੇ
ਇੰਤਜ਼ਾਰ ਕਰ ਰਹੀ ਹੈ ਤੁਹਾਡੇ ਅਸਤੀਫੇ ਤੇ ਵਾਪਸ ਲੈਣ ਦਾ ਕੀ ਅੱਗੇ?
ਉਹ ਗੱਲਾਂ ਉਹ ਮੈਂ ਉਹ ਜਿਹੜਾ ਮੈਂ ਦੇਣਾ ਸੀ ਦੇਤਾ, ਇਹ ਹੁਣ
ਪ੍ਰਧਾਨ ਸਾਹਿਬ, ਜਿਹੜਾ ਅਸਤੀਫੇ ਨੂੰ ਲੈ ਕੇ ਇਹ ਵੀ ਚਰਚਾਵਾਂ ਉੱਠ।
ਪੰਜ ਮੈਂਬਰੀ ਕਮੇਟੀ ਵੱਲੋਂ 18 ਮਾਰਚ ਨੂੰ ਭਰਤੀ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ।
ਵਰਕਿੰਗ ਕਮੇਟੀ ਨੇ ਦੇਖਣਾ ਆ, ਉਹ ਵਰਕਿੰਗ ਕਮੇਟੀ ਕੀ ਕਰਦੀ, ਉਹ ਉਹਨਾਂ ਦਾ ਆਪਣੇ ਪੈਰੋਗੇਟਿਵ ਆ।
ਜੇ ਵਰਕਿੰਗ ਕਮੇਟੀ ਨੇ ਤੁਹਾਨੂੰ ਅਸਤੀਫਾ ਵਾਪਸ ਲੈਣ ਲਈ ਕਿਹਾ, ਫਿਰ ਉਹਨਾਂ ਹਾਲਾਤਾਂ ਦੇ ਵਿੱਚ।
ਚਲੋ ਫਿਰ ਮੈਂ ਸੋਚੂੰਗਾ, ਫਿਰ ਮੈਂ ਵਾਪਸ ਤਾਂ ਮੈਂ ਲੈਣਾ ਨਹੀਂਗਾ, ਇਹ ਤਾਂ ਪੱਕੀ ਗੱਲ ਆ।
ਪਰ ਪ੍ਰਧਾਨ ਜੀ, ਇਹ ਗੱਲਬਾਤ ਤੁਹਾਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਿਹੜੀ ਆ ਕਿ ਕੀਤੀਆਂ ਜਾ ਰਹੀਆਂ, ਰਿਹਾਇਸ਼ ਤੇ ਪਹੁੰਚੇ ਸਰ ਬਿਕਰਮ ਮਜੀਠੀਆ ਵੀ ਜੀ, ਕੀ ਗੱਲਬਾਤ ਹੋਈ?
ਪੰਜ ਮੈਂਬਰੀ ਕਮੇਟੀ ਵੀ ਪਹੁੰਚੀ, ਸਿੰਘ ਸਾਹਿਬ giani raghbir singh ਵੀ ਪਹੁੰਚੇ।
ਫੋਟੋ ਕਰਨੀ ਯਾਰ, ਜਸਕਰਨ, ਫੋਟੋ ਕਰਨੀ ਹੈ।
ਚਲੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜਿਹੜੇ ਮੇਰੇ ਤੇ ਯਕੀਨ ਕਰਦੇ ਆ, ਪਰ ਮੈਂ ਜਿਹੜਾ ਬੇਨਤੀ ਕਹੀ ਆ ਇਹ ਕਿਉਂਕਿ ਮੈਂ ਤਾਂ ਦੇ ਚੁੱਕਾ ਅਸਤੀਫਾ, ਇਹ ਹੁਣ ਵਰਕਿੰਗ ਕਮੇਟੀ ਆਪਣੇ ਐਗਜ਼ੈਕਟਿਵ ਕਮੇਟੀ ਦੇਖੂਗੀ SGPC ਦੀ ਕੀ ਕਰਨਾ ਉੱਤੇ।
ਪਰ ਪ੍ਰਧਾਨ ਜੀ, ਹੁਣ ਚਰਚਾਵਾਂ ਇਹ ਵੀ ਉੱਠਦੀਆਂ ਕਿ ਇਹ ਜਥੇਦਾਰ ਦੀ ਵੀ ਕੁਰਸੀ ਜਿਹੜੀ ਖਾਲੀ ਹੋ ਸਕਦੀ ਹੈ, ਜੋ ਚਰਚਾਵਾਂ ਨੇ।
ਹਾਂ ਬਸ ਪ੍ਰਧਾਨ ਜੀ,
ਉਹ ਚਰਚਾ ਕਾਹਨੂੰ ਐਵੇਂ ਕਰੀ ਜਾਂਦੇ, ਜਿਹੜੀ ਗੱਲ ਹੀ ਨਹੀਂ ਉਹਨੂੰ ਆਪਾਂ ਚਰਚਾ ਬਣਾ ਲੈਨੇ, ਕੋਈ ਚਰਚਾ ਨਹੀਂ ਇਦਾਂ ਦੀ, ਕੋਈ ਗੱਲ ਨਹੀਂ ਕੋਈ।
ਨਹੀਂ, ਕੋਈ ਗੱਲ ਆ ਰਹੀ ਹੈ ਜੀ, ਜੋ।
ਤੁਸੀਂ ਖੁਦ ਸੁਣ ਲਿਆ, ਐਡਵੋਕੇਟ Harjinder Singh Dhami ਨੇ ਸਭ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਆਖ ਦਿੱਤਾ ਹੈ ਕਿ ਉਹਨਾਂ ਨੇ ਜਿਹੜਾ ਫੈਸਲਾ ਲਿਆ ਸੀ ਕਿਉਂ ਲਿਆ ਸੀ ਤੇ ਉਸ ਤੋਂ ਬਾਅਦ ਹੁਣ ਉਹ ਕਿਹੜੇ ਫੈਸਲੇ ਦੇ ਉੱਤੇ ਅਟਲ ਨੇ। ਹਾਲਾਂਕਿ ਜਥੇਦਾਰ ਸਾਹਿਬ ਦੇ ਨਾਲ ਹੋਈ ਮੁਲਾਕਾਤ ਦੇ ਬਾਰੇ ਕੀ ਵਿਸਥਾਰਪੂਰਵਕ ਗੱਲਾਂ ਹੋਈਆਂ ਨੇ ਸਾਰੀਆਂ ਤਾਂ ਉਹਨਾਂ ਨੇ ਨਹੀਂ ਦੱਸੀਆਂ, ਮੀਡੀਆ ਦੇ ਵਿੱਚ ਜਨਤਕ ਤੌਰ ਦੇ ਉੱਤੇ, ਪਰ ਉਹਨਾਂ ਨੇ ਇਹ ਜ਼ਰੂਰ ਜਿਹੜੀਆਂ ਉਹਨਾਂ ਦੀਆਂ ਗੱਲਾਂ ਤੋਂ ਸਾਫ਼ ਝਲਕ ਰਿਹਾ ਕਿ ਉਹ ਆਪਣੇ ਫੈਸਲੇ ਦੇ ਉੱਤੇ ਅਟਲ ਰਹਿਣਗੇ। ਹਾਲਾਂਕਿ ਅੰਤਰਿਮ ਕਮੇਟੀ ਦੀ ਆਉਣ ਵਾਲੇ ਕੱਲ੍ਹ ਦੇ ਵਿੱਚ ਮੀਟਿੰਗ ਹੋਣੀ ਹੈ, ਐਗਜ਼ੈਕਟਿਵ ਦੀ ਜਿਹੜੀ ਮੀਟਿੰਗ ਹੋਣੀ ਹੈ SGPC ਦੀ, ਉਸਨੇ ਤੈਅ ਕਰਨਾ ਹੈ। ਇੱਕ ਵਾਰੀ ਪਹਿਲਾਂ ਹੀ ਉਸ ਅਸਤੀਫੇ ਨੂੰ ਨਾ ਮਨਜ਼ੂਰ ਕੀਤਾ ਜਾ ਚੁੱਕਾ ਹੈ। ਜੇਕਰ ਇੱਕ ਵਾਰੀ ਫੇਰ ਅੰਤਰਿਮ ਕਮੇਟੀ ਦੇ ਵਿੱਚ ਅਸਤੀਫੇ ਦੀ ਵਾਲੇ ਫੈਸਲੇ ਨੂੰ ਨਾ ਮਨਜ਼ੂਰ ਕਰ ਦਿੱਤਾ ਜਾਂਦਾ ਹੈ, ਤਾਂ ਫਿਰ ਉਹ ਫੈਸਲਾ ਤਾਂ ਅੰਤਿਮ ਮੰਨਣਗੇ ਐਡਵੋਕੇਟ Harjinder Singh Dhami, ਜਾਂ ਫਿਰ ਜਿਵੇਂ ਉਹ ਅੱਜ ਕਹਿ ਰਹੇ ਨੇ ਕਿ ਉਹ ਫੈਸਲੇ ਦੇ ਉੱਤੇ ਵਾਪਸ ਨਹੀਂ ਲੈਣਗੇ। ਜੇਕਰ ਨਾ ਮਨਜ਼ੂਰ ਹੁੰਦਾ ਕਿ ਉਹ ਵਾਪਸ ਉਸੇ ਸੀਟ ਤੇ ਆ ਕੇ ਸੇਵਾਵਾਂ ਨਿਭਾਉਣਗੇ? ਕਿਉਂਕਿ ਬਿਕਰਮ ਸਿੰਘ ਮਜੀਠੀਆ ਹੋਣ, dr daljit singh cheema ਹੋਣ, ਉਹਨਾਂ ਦੇ ਵੱਲੋਂ ਵੱਖੋ ਵੱਖਰੇ ਸਮੇਂ ਦੇ ਉੱਤੇ ਉਹਨਾਂ ਨੂੰ ਜਾ ਕੇ ਮਨਾਉਣ ਦੀ ਕੋਸ਼ਿਸ਼ ਕੀਤੀ ਗਈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਮਨਾਉਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਅਪੀਲ ਕੀਤੀ ਉਹਨਾਂ ਨੇ ਕਿ ਉਹਨਾਂ ਨੂੰ ਜਿਹੜਾ ਅਸਤੀਫੇ ਵਾਲਾ ਫੈਸਲਾ ਵਾਪਸ ਲੈਣਾ ਚਾਹੀਦਾ ਔਰ ਭਰਤੀ ਵਾਲੀ ਜਿਹੜੀ 7 ਮੈਂਬਰੀ ਕਮੇਟੀ ਹੈ ਉਸ ਨੂੰ ਸਰਗਰਮੀ ਦੇ ਨਾਲ ਅੱਗੇ ਤੋਰਨਾ ਚਾਹੀਦਾ। ਉਹ ਵੱਖਰੀ ਗੱਲ ਹੈ ਕਿ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਤੇ ਐਡਵੋਕੇਟ Harjinder Singh Dhami ਦੇ ਉਸ ਕਮੇਟੀ ਤੋਂ ਵੀ ਲਹਿਦਾ ਹੋ ਜਾਣ ਦੇ ਨਾਲ ਬਾਕੀ 5 ਮੈਂਬਰੀ ਕਮੇਟੀ ਕਾਰਜਸ਼ੀਲ ਹੋ ਚੁੱਕੀ ਹੈ ਤੇ ਉਹਨਾਂ ਨੇ ਖੁਦ ਮਾਰਚ ਮਹੀਨੇ ਦੀ 18 ਤਰੀਕ ਨੂੰ ਭਰਤੀ ਦੁਬਾਰਾ ਤੋਂ ਸ਼ੁਰੂ ਕਰਨ ਦਾ ਜਿਹੜਾ ਐਲਾਨ ਕਰ ਦਿੱਤਾ, ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਰੱਦ ਕਰ ਚੁੱਕੀ ਹੈ ਕਿ ਇਸ ਭਰਤੀ ਨੂੰ ਮੰਨਿਆ ਹੀ ਨਹੀਂ ਜਾ ਸਕਦਾ ਸਹੀ, ਉਹਨਾਂ ਕੋਲ ਅਧਿਕਾਰ ਹੀ ਨਹੀਂ ਹੈ। ਉਹ ਕਿਹੜੀਆਂ ਪਰਚੀਆਂ ਕਿਹੜੇ ਲੈਟਰ ਹੈੱਡ ਦੇ ਉੱਤੇ ਛਪਾਉਣਗੇ ਔਰ ਕਿਹੜੇ ਖਾਤੇ 'ਚ ਪੈਸੇ ਪਵਾਉਣਗੇ, ਔਰ ਇਹ ਭਰਤੀ ਜਿਹੜੀ ਹੈ ਨਹੀਂ ਮੰਨੀ ਜਾ ਸਕਦੀ। ਹਾਲਾਂਕਿ ਇਸ ਦਾ ਜਵਾਬ ਗੁਰਪ੍ਰਤਾਪ ਸਿੰਘ ਵਡਾਲਾ ਤੇ ਹੋਰ 5 ਮੈਂਬਰੀ ਕਮੇਟੀ ਜਿਹੜੇ ਮੈਂਬਰ ਨੇ ਉਹਨਾਂ ਨੇ ਮੋੜਵਾਂ ਦੇ ਦਿੱਤਾ ਹੈ ਕਿ ਅਕਾਲ ਤਖਤ ਸਾਹਿਬ ਦੇ ਦੁਆਰਾ ਲਗਾਈ ਗਈ ਡਿਊਟੀ ਵਾਲੇ ਜਿਹੜੇ ਮੈਂਬਰ ਨੇ ਕਾਰਜਸ਼ੀਲ, ਉਹਨਾਂ ਨੂੰ ਕੰਮ ਕਿਉਂ ਨਹੀਂ ਕਰਨ ਦਿੱਤਾ ਜਾ ਰਿਹਾ? ਭਗੌੜੇ ਹੋ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਵਾਲੇ, ਇਸ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਇਸ ਸਭ ਦੇ ਵਿਚਾਲੇ ਜਿੱਥੇ ਵੱਡਾ ਖਿਲਾਰਾ ਹੈ, ਉੱਥੇ ਹੁਣ SGPC ਦੇ ਪ੍ਰਧਾਨ ਦੇ ਤੌਰ ਤੇ ਦਿੱਤਾ ਹੋਇਆ ਅਸਤੀਫਾ ਐਡਵੋਕੇਟ Harjinder Singh Dhami ਨੇ ਆਪਣਾ ਨਜ਼ਰੀਆ ਸਾਂਝਾ ਕਰ ਦਿੱਤਾ ਹੈ। ਤੁਸੀਂ ਕੀ ਮੰਨਦੇ ਹੋ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਹਾਲਾਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ giani raghbir singh ਦੀ ਵੀ ਇਹੀ ਅਪੀਲ ਸੀ ਕਿ ਐਡਵੋਕੇਟ Harjinder Singh Dhami ਦੁਬਾਰਾ ਆਪਣੀ ਸੀਟ ਦੇ ਉੱਤੇ ਬੈਠਣ ਔਰ ਜਿਹੜੀਆਂ ਉਹਨਾਂ ਨੂੰ ਜ਼ਿੰਮੇਵਾਰੀਆਂ ਮਿਲੀਆਂ ਨੇ ਪੰਥਕ, ਉਹ ਉਹਨਾਂ ਨੂੰ ਬਖੂਬੀ ਨਿਭਾਉਣੀਆਂ ਚਾਹੀਦੀਆਂ ਨੇ। ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।